ਹਾਂਜੀ, ਇਹ ਫਾਜ਼ਿਲਕਾ ਦੇ ਵਿੱਚ ਓਪਨ ਹੋਣ ਜਾ ਰਿਹਾ ਹੈ।
ਕੀ ਓਪਨ ਹੋਣ ਜਾ ਰਿਹਾ ਹੈ?
ਨਹੀਂ ਪਤਾ ਮੈਮ ਤੁਹਾਨੂੰ?
ਨਹੀਂ, ਬਿਲਕੁਲ ਨਹੀਂ।
ਫਾਜ਼ਿਲਕਾ ਦੇ ਵਿੱਚ ਓਪਨ ਜਾ ਰਿਹਾ ਵਿੰਟੇਜ ਰੋਜ਼ ਬਾਈ ਗੁਲਮੇਹਰ।
ਉਹ ਕੀ ਹੈ ਵੀਰੇ?
ਉਹ ਵੀ ਨਹੀਂ ਪਤਾ ਜੀ?
ਨਹੀਂ।
ਉਹ ਤੁਹਾਡੇ ਲਈ ਹੀ ਹੈ ਮੈਮ, ਬੁਟੀਕ ਓਪਨ ਹੋਣ ਜਾ ਰਿਹਾ ਫਾਜ਼ਿਲਕਾ ਦੇ ਵਿੱਚ।
ਓ ਵਾਓ।
ਆਓ, ਤੁਹਾਨੂੰ ਲੈ ਕੇ ਚੱਲ- ਹਾਂਜੀ, ਪਹੁੰਚ ਗਏ ਆ ਵਿੰਟੇਜ ਰੋਜ਼ ਬਾਈ ਗੁਲਮੇਹਰ ਤੇ। ਤਾਂ ਆਪਾਂ ਮੈਮ ਨਾਲ ਇੱਥੇ ਗੱਲਬਾਤ ਕਰਦੇ ਆ ਤੇ ਪੂਰੀ ਜਾਣਕਾਰੀ ਲੈਂਦੇ ਆ। ਹਾਂਜੀ ਮੈਮ, ਕੰਗ੍ਰੈਚੁਲੇਸ਼ਨਸ।
ਹਾਂਜੀ, thank you so much. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਹਰਨੀਤ, ਵਿੰਟੇਜ ਰੋਜ਼ ਬਾਈ ਗੁਰਮੇਹਰ ਬੁਟੀਕ ਤੋਂ।
ਪਹਿਲੇ ਤਾਂ ਆਪਾਂ ਬੜੇ ਐਗਜ਼ੀਬਿਸ਼ਨ ਦੇ ਵਿੱਚ ਮਿਲੇ ਆ ਜੀ।
ਹਾਂਜੀ ਬਿਲਕੁਲ ਬਿਲਕੁਲ, ਹਾਂਜੀ।
ਤਾਂ ਹੁਣ ਤੁਸੀਂ ਸੁਣਿਆ ਸੀਗਾ ਤਾਂ ਤੁਸੀਂ ਆਪਦਾ ਬੁਟੀਕ ਓਪਨ ਕਰ ਲਿਆ।
ਹਾਂਜੀ ਬਿਲਕੁਲ, ਆਪਣੀ ਇੱਕ ਜਨਵਰੀ ਨੂੰ ਓਪਨਿੰਗ ਹੋਣ ਜਾ ਰਹੀ ਹੈ।
ਚਾਹੋਗੇ ਕੀ ਕੀ ਵੈਰਾਈਟੀ ਲੈ ਕੇ ਆਏ ਹੋ ਫਾਜ਼ਿਲਕਾ ਵਾਸੀਆਂ ਦੇ ਲਈ?
ਹਾਂਜੀ ਸਰ, ਆਪਣੇ ਕੋਲੇ ਪਾਰਟੀ ਵੇਅਰ ਹੋ ਗਏ ਆ, ਸਾਰੇ ਵੈਡਿੰਗ ਦੇ ਸੂਟਸ ਹੈ ਆ ਸਾਰੇ ਅੱਠ ਹਜ਼ਾਰ ਤੋਂ ਲੈ ਕੇ ਬਾਰਾਂ ਹਜ਼ਾਰ ਤੱਕ ਵਿਦ ਦੁਪੱਟਾ ਸੂਟਸ।
ਵਾਹ ਜੀ ਵਾਹ!
ਹਾਂਜੀ।
ਮੈਮ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਇੱਕ ਫ- ਛੋਟੇ ਜਿਹੇ ਸ਼ਹਿਰ ਫਾਜ਼ਿਲਕਾ ਦੇ ਵਿੱਚ ਇੰਨਾ ਵਧੀਆ ਬੁਟੀਕ ਓਪਨ ਕੀਤਾ ਜਾਵੇ?
ਐਕਚੁਅਲੀ ਇੱਥੇ ਲੋੜ ਵੀ ਸੀ। ਸਾਰੇ ਵੈਡਿੰਗਸ ਦੇ ਟਾਈਮ ਬਠਿੰਡਾ ਜਾਂਦੇ ਹੈ, ਮੁ- ਅ, ਮਤਲਬ ਦੂਸਰੇ ਸ਼ਹਿਰਾਂ 'ਚ ਜਾਂਦੇ ਆ, ਤੇ ਇੱਥੇ ਬਹੁਤ ਲੋੜ ਸੀ। ਹੁਣ ਜਿੰਨੇ ਵੀ ਕਲਾਇੰਟਸ ਆਉਂਦੇ ਆ, ਤੇ ਉਹ ਸਾਰੇ ਕਹਿੰਦੇ, ਮੈਡਮ ਤੁਸੀਂ ਬਹੁਤ ਵਧੀਆ ਕੀਤਾ, ਪਹਿਲਾਂ ਸ਼ਾਪਿੰਗ ਲਈ ਬਾਹਰ ਜਾਣਾ ਪੈਂਦਾ ਸੀ। ਬਸ ਇਹ ਸੋਚ ਕੇ ਅਸੀਂ ਸ਼ੁਰੂ ਕੀਤਾ।
ਜੀ।
ਹਾਂਜੀ।
ਇੰਨਾ ਵਧੀਆ ਜਿਹੜਾ ਕਿ ਤੁਸੀਂ ਇੰਟੀਰੀਅਰ ਇੱਥੇ ਲਗਾਇਆ ਹੈ, ਤੇ ਮਤਲਬ ਐਵੇਂ ਤਾਂ ਨਹੀਂ ਕੋਈ ਪ੍ਰਾਈਸਿਸ ਕੋਈ ਹਾਈ ਕਰ ਦੋਗੇ ਜਾਂ ਕੁਝ ਵੀ?
ਹਾਂਜੀ। ਨਹੀਂ, ਐਕਚੁਅਲੀ ਕੁਆਲਿਟੀ ਜਾ ਰਹੀ ਹੈ ਤੇ ਕਲਾਇੰਟਸ ਪੇ ਕਰ ਰਹੇ ਨੇ।
ਜੀ।
ਅੱਛਾ, ਜਿਵੇਂ ਪਹਿਲਾਂ ਅਸੀਂ ਐਗਜ਼ੀਬਿਸ਼ਨਸ ਲਾਏ ਤੇ ਕੋਈ ਸਾਨੂੰ ਪ੍ਰੋਬਲਮ ਨਹੀਂ, ਲੋਕ ਪੇ ਕਰਦੇ, ਲੋਕਾਂ ਨੂੰ ਕੁਆਲਿਟੀ ਚਾਹੀਦੀ ਹੈ।
ਜੀ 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 ਜੀ।
ਟਾਈਮ ਚੇਂਜ ਹੋ ਗਿਆ ਨਾ ਉਹਦੇ। ਹਾਂ, ਬਿਲਕੁਲ।
ਤਾਂ ਜਿਸ ਤਰ੍ਹਾਂ ਮੈਮ ਨੇ ਕਿਹਾ, ਟਾਈਮ ਚੇਂਜ ਹੋ ਗਿਆ, ਕੁਆਲਿਟੀ ਮੈਮ ਦੇ ਰਹੇ ਨੇ। ਤੇ ਪ੍ਰਾਈਸਿਸ ਦੀ ਗੱਲ ਕਰ ਲਈਏ, ਪ੍ਰਾਈਸਿਸ ਵੀ ਰੀਜ਼ਨੇਬਲ। ਤੇ ਹਾਂਜੀ ਮੈਮ, ਅੱਗੇ ਕੀ ਜਿਹੜਾ ਕਿ ਤੁਸੀਂ ਲੈ ਕੇ ਆਏ ਹੋ?
ਹਾਂਜੀ ਸਰ, ਅਗਲੇ ਅੱਗੇ ਸਰ ਆਪਣੇ ਕੋਲੇ ਹੈਗੇ ਆ ਬ੍ਰਾਈਡਲ, ਮਤਲਬ ਹੈਂਡ ਐਮਬ੍ਰੋਇਡਰੀ ਹੈ ਨਾ, ਮਤਲਬ ਪੂਰੇ ਹੈਵੀ ਸੂਟਸ, ਅਨਾਰਕਲੀ ਹੋ ਗਏ, ਸਟ੍ਰੇਟ ਸੂਟ ਹੋ ਗਏ, ਮਤਲਬ ਜਾਰਜਟ ਹੋ ਗਿਆ, ਜਾਰਜਟ ਤੇ ਅਨਾਰਕਲੀਜ਼ ਹੈ, ਸਿਲਕ ਹੋ ਗਿਆ, ਬ੍ਰੋਕੇਡ ਹੋ ਗਏ, ਲਖਨਵੀ ਹੋ ਗਿਆ, ਮਤਲਬ ਸਾਰੀ ਵੈਰਾਈਟੀ ਆਪਣੇ ਕੋਲ, ਟਿਸ਼ੂ ਹੋ ਗਿਆ।
ਜੀ। ਵਾਹ ਜੀ ਵਾਹ। ਮੈਮ, ਕੀ ਇਹ ਤੁਸੀਂ ਸਾਰਾ ਹੈਂਡਮੇਡ ਜਿਹੜਾ ਕਿ ਤਿਆਰ ਕਰਦੇ ਹੋ?
ਹਾਂਜੀ ਸਰ, ਇਹ ਬਿਲਕੁਲ ਇਹ ਬਿਲਕੁਲ ਸਰ ਸਾਰਾ ਹੈਂਡਮੇਡ ਹੈ ਆਪਣਾ। ਅੱਜ ਤੇ ਗੋਟਾ ਪੱਤੀ ਦਾ ਕੰਮ ਹੋਇਆ ਹੈ ਹਨਾ, ਮਤਲਬ ਇਹ ਸਾਰਾ ਮਤਲਬ ਆਲ ਹੈਂਡ ਵਰਕ ਹੈ।
ਵਾਹ ਜੀ ਵਾਹ। ਕਿਵੇਂ ਕਿਵੇਂ ਸੋਚਦੇ ਹੋ ਡਿਜ਼ਾਈਨਿੰਗ, ਕਿਵੇਂ ਸੋਚਦੇ ਹੋ, ਕਿਵੇਂ ਤੁਸੀਂ ਸਾਰਾ ਮੈਨੇਜ ਕਰਦੇ ਹੋ?
ਇਹ ਐਕਚੁਅਲੀ ਇਕੱਲੇ ਪੋਸੀਬਲ ਨਹੀਂ ਹੈ, ਸਾਰੇ ਕਾਰੀਗਰ ਵੀ ਤੁਹਾਡੇ ਨਾਲ ਮਤਲਬ ਪੂਰੀ ਹੈਲਪ ਕਰਦੇ ਆ, ਉਹਨਾਂ ਬਿਨਾਂ ਅਸੀਂ ਨਹੀਂ, ਮਤਲਬ ਉਹਨਾਂ ਦੀ ਪੂਰੀ ਸਪੋਰਟ ਨਾਲ ਹੀ ਅਸੀਂ ਇਹ ਸਾਰਾ ਮਤਲਬ ਬਣਾ ਪਾਉਂਦੇ ਹਾਂ।
ਜੀ ਜੀ। ਕਿੱਥੋਂ ਬੁਲਾਏ ਹੋਏ ਨੇ ਤੁਸੀਂ ਕਾਰੀਗਰ?
ਆਪਣੇ ਕੁਝ ਕਾਰੀਗਰ ਸਾਡੇ ਸਰਸਾ ਤੋਂ ਆਏ ਹੈ, ਕੁਝ ਆਪਣੇ ਮੁਸਲਿਮ ਕਾਰੀਗਰ।
ਜੀ
ਐਕਚੁਅਲੀ ਇਹ ਜਿਹੜਾ ਕੰਮ ਹੈਗਾ ਇਹ ਮੁਸਲਮਾਨ ਹੀ ਜ਼ਿਆਦਾ ਕਰ ਪਾਉਂਦੇ ਆ ਤੇ ਮਤਲਬ ਮਿਕਸ ਹੈ, ਆਪਣੇ ਲੋਕਲ ਵੀ ਹੈਗੇ ਸਾਡੇ ਕੋਲ, ਟੇਲਰ ਮਾਸਟਰ ਹੋ ਗਏ, ਮਸ਼ੀਨ ਦੇ ਕਾਰੀਗਰ ਹੋ ਗਿਆ, ਹੈਂਡ ਦੇ ਕੰਮ ਵਾਲੇ, ਇਹ ਸਾਰੇ ਮਤਲਬ ਬਰੇਲੀ ਤੋਂ ਆਉਂਦੇ ਆ।
ਜੀ ਜੀ। ਬਰੇਲੀ ਤੋਂ।
ਤੇ ਹਾਂਜੀ, ਇਹ ਬਰੇਲੀ ਤੋਂ ਆਉਂਦੇ।
ਤਾਂ ਲੋ ਜੀ, ਦੂਰ ਦੂਰ ਤੋਂ ਜਿਹੜੇ ਕਿ ਕਾਰੀਗਰ ਬੁਲਾਏ ਗਏ ਨੇ। ਪੂਰੇ ਫਾਜ਼ਿਲਕਾ ਦੇ ਵਿੱਚ ਤੁਹਾਨੂੰ ਇਹੋ ਜਿਹੀ ਸਟਿਚਿੰਗ ਕਿੱਥੇ ਨਹੀਂ ਮਿਲਣੀ ਜਿੱਥੇ ਮਿਲਣ ਜਾ ਰਹੀ ਹੈ ਵਿੰਟੇਜ ਰੋਜ਼ ਬਾਏ ਗੁਲਮੇਹਰ ਤੇ। RB Live Media ਦੀ ਵੀਡੀਓ ਨੂੰ ਸ਼ੇਅਰ ਕਰਨ ਵਾਲੇ ਨੂੰ ਜ਼ਰੂਰ ਸਾਡੇ ਵਿਊਅਰਸ ਦਾ ਫਾਇਦਾ ਜ਼ਰੂਰ ਕਰਵਾਉਂਦੇ ਆ, ਤਾਂ ਕੁਝ ਆਫ ਜ਼ਰੂਰ ਦਿਓ।
ਬਿਲਕੁਲ। ਹਾਂਜੀ ਬਿਲਕੁਲ, ਜਿਹੜਾ ਆਰਬੀ ਲਾਈਵ ਦੀ ਵੀਡੀਓ ਸ਼ੇਅਰ ਕਰਕੇ ਆਏਗਾ ਉਹਨਾਂ ਨੂੰ ਅਸੀਂ ਅਪ ਟੂ ਵੀਹ ਪਰਸੈਂਟ ਡਿਸਕਾਊਂਟ ਦੇਵਾਂਗੇ ਸਾਰੇ ਕਲਾਇੰਟਸ ਨੂੰ ਸੂਟਸ ਤੇ।
ਸੂਟਸ।
ਬਿਲਕੁਲ।
ਵਾਹ ਜੀ ਵਾਹ। ਆਪਾਂ ਹੋਰ ਵੀ ਚੀਜ਼ ਦਿਖਾਉਂਦੇ ਆ ਤੇ ਚੱਲਦੇ ਚੱਲਦੇ ਤੁਹਾਨੂੰ ਦੱਸਦਾ ਜਿਹੜਾ ਕਿ ਜਿਹੜਾ ਵੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਆਏਗਾ, ਜਿਹੜਾ ਵੀ ਵਿਊਅਰਸ ਇਸ ਵੀਡੀਓ ਨੂੰ ਸ਼ੇਅਰ ਕਰਕੇ ਆਏਗਾ, ਉਹਨੂੰ ਜਿਹੜਾ ਕਿ ਅਪ ਟੂ ਵੀਹ ਪਰਸੈਂਟ the of ਜਿਹੜਾ ਕਿ ਸੂਟਸ ਤੇ ਮਿਲ ਸਕਦਾ ਹੈ। ਜੇਕਰ ਤੁਸੀਂ ਸਟਿਚਿੰਗ ਕਰਵਾਉਣੀ ਹੈ ਜਾਂ ਰੈਡੀਮੇਡ ਸੂਟਸ ਲੈਣੇ ਨੇ ਜਾਂ ਕੋਈ ਵੀ ਸਮਾਨ ਲੈਣਾ ਹੈ, ਤਾਂ ਜ਼ਰੂਰ ਵਿਜ਼ਿਟ ਕਰਨਾ ਹੈ ਵਿੰਟੇਜ ਰੋਜ਼ ਬਾਏ ਗੁਲਮੇਹਰ ਤੇ। ਹਾਂਜੀ ਮੈਮ, ਇਹਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਬਹੁਤ ਸਾਰੇ ਕਲਾਇੰਟਸ ਦੀ ਡਿਮਾਂਡ ਸੀ, ਮੈਡਮ ਤੁਸੀਂ ਸਾੜੀਆਂ ਵੀ ਲੈ ਕੇ ਆਓ।
ਜੀ।
ਫਿਰ ਅਸੀਂ ਨਾ ਸੋਚਿਆ ਸਾੜੀ ਵੀ ਲੈ ਕੇ ਆਉਂਦੇ। ਹੁਣ ਸਾਡੇ ਕੋਲੇ ਔਰਗੈਂਜ਼ਾ ਦੇ ਪ੍ਰਿੰਟਸ ਹੋ ਗਏ, ਆਰਟ ਆਪਣੀਆਂ ਟਿਸ਼ੂ ਦੀਆਂ ਸਾੜੀਆਂ ਹੋ ਗਈਆਂ, ਸਿਲਕ ਦੀਆਂ, ਕਤਾਨ ਸਿਲਕ ਦੀਆਂ ਸਾੜੀਆਂ ਹੋ ਗਈਆਂ, ਮਤਲਬ ਅਸੀਂ ਸਾੜੀ ਦੀ ਵੀ ਪੂਰੀ ਰੇਂਜ ਰੱਖ ਲਈ ਹੈ।
ਕਿੱਥੋਂ ਸਟਾਰਟਿੰਗ ਹੋ ਜਾਂਦੀ ਹੈ ਸਾੜੀ ਦੀ ਰੇਂਜ ਦੀ?
ਸਾੜੀ ਦੀ ਅੱਠ ਹਜ਼ਾਰ ਤੋਂ ਸਟਾਰਟਿੰਗ ਹੈ, ਅਪ ਟੂ ਪੰਦਰਾਂ ਹਜ਼ਾਰ ਤੱਕ।
ਪਹਿਲੇ ਵੇਖਿਆ ਜਾਂਦਾ ਸੀ ਫਾਜ਼ਿਲਕਾ ਵਾਲੇ ਜਿਹੜਾ ਕਿ ਦੂਰ ਦੂਰ ਤੋਂ ਸਾੜੀ ਲੈਣ ਜਾਂਦੇ ਸੀ, ਕੋਈ ਸਿਰਸਾ ਤੋਂ, ਕੋਈ ਗੰਗਾਨਗਰ ਤੋਂ, ਕੋਈ ਦਿੱਲੀ ਤੋਂ ਜਾਂ ਕਿੱਥੋਂ ਵੀ।
ਹਾਂਜੀ ਬਿਲਕੁਲ ਬਿਲਕੁਲ।
ਤਾਂ ਹੁਣ ਜਿਹੜਾ ਕਿ ਤੁਸੀਂ ਫਾਜ਼ਿਲਕਾ ਦੇ ਵਿੱਚ ਹੀ ਲੈ ਆਏ ਹੋ।
ਹਾਂਜੀ ਬਿਲਕੁਲ, ਸਾਰੇ ਕਲਾਇੰਟਸ ਦੀ ਡਿਮਾਂਡ ਸੀ ਮੈਮ ਸਾੜੀਆਂ ਲੈ ਕੇ ਆਓ, ਤੇ ਅਸੀਂ ਸਾੜੀਆਂ ਦਾ ਵੀ ਕਰਤਾ।
ਜੀ।
ਹਾਂਜੀ ਬਿਲਕੁਲ।
ਵਾਹ ਜੀ ਵਾਹ। ਜੇਕਰ ਹੁਣ ਤੁਸੀਂ ਸਾੜੀ ਵੀ ਲੈਣੀ ਹੈ ਤਾਂ ਤੁਸੀਂ ਇੱਥੇ ਵਿਜ਼ਿਟ ਕਰੋ ਹੁਣ ਕਿੱਥੇ ਗੰਗਾਨਗਰ, ਸਿਰਸਾ, ਦਿੱਲੀ ਜਾਂ ਕਿੱਥੇ ਵੀ ਜਾਣ ਦੀ ਲੋੜ ਨਹੀਂ। ਤੁਹਾਡੇ ਆਪਣੇ ਫਾਜ਼ਿਲਕਾ ਸ਼ਹਿਰ ਦੇ ਵਿੱਚ ਜਿਹੜਾ ਕਿ ਮੈਮ ਵੱਲੋਂ ਸੂਟਸ ਦੇ ਨਾਲ ਨਾਲ ਸਾੜੀਆਂ ਵੀ ਲਿਆਂਦੀਆਂ ਗਈਆਂ ਨੇ। ਅੱਗੇ ਆਪਾਂ ਚੱਲਦੇ ਹਾਂ, ਅੱਗੇ ਵੇਖਦੇ ਹਾਂ ਮੈਮ ਵੱਲੋਂ ਹੋਰ ਕੀ ਕੀ ਆਈਟਮਸ ਜਿਹੜੀ ਕਿ ਲਿਆਂਦੀ ਗਈ ਹੈ। ਹਾਂਜੀ ਮੈਮ, ਇਹ ਕੀ ਚੀਜ਼ ਹੈ?
ਐਕਚੁਅਲੀ ਸਰ, ਆਪਾਂ ਨਾ ਸਟਿਚ ਸੂਟਸ ਦੇ ਨਾਲ ਮਤਲਬ ਅਸੀਂ ਰੈਡੀਮੇਡਸ ਵੀ ਰੱਖੇ, ਕਿਉਂਕਿ ਬਹੁਤ ਸਾਰੇ ਕਲਾਇੰਟਸ ਉਹ ਕਹਿੰਦੇ ਸੀ ਕਦੇ ਸਟਿਚ ਵਾਲੇ ਸੂਟਸ ਨਹੀਂ ਪਾਏ ਹੈਗੇ ਸਟਿਚ ਕਰਵਾ ਕੇ।
ਜੀ
ਫਿਰ ਅਸੀਂ ਉਹਨਾਂ ਦੀ ਡਿਮਾਂਡ ਤੇ ਅਸੀਂ ਰੈਡੀਮੇਡਸ ਵੀ ਰੱਖ ਲਏ ਵੀ ਸਾਡੇ ਕੋਲੇ ਥ੍ਰੀ ਪੀਸ ਸੂਟ ਹੋ ਗਏ, ਦੁਪੱਟਾ ਸੂਟਸ ਹੋ ਗਏ, ਕੋਟ ਸੈਟਸ ਹੋ ਗਏ, ਸਾਰਿਆਂ ਤੇ ਹੈਂਡ ਐਮਬ੍ਰੋਇਡਰੀ ਹੋਈ ਹੋਈ ਆ ਦੇਖੋ। ਤੇ ਆ ਮਤਲਬ ਥ੍ਰੀ ਪੀਸ ਸੈੱਟ ਹੈ, ਆਪਣੇ ਵਿੰਟਰ ਦੇ ਵਿੱਚ ਮਤਲਬ ਅੱਛੇ ਚੱਲਦੇ ਨੇ।
ਜੀ।
ਹਾਂਜੀ,
ਤੇ ਮੈਮ, ਇਹਦੇ ਸਾਈਜ਼, ਮਤਲਬ ਸਾਈਜ਼ ਦਾ ਵੀ ਕੋਈ?
ਇਹਦੇ ਵਿੱਚ M L X L, double X L size ਮਤਲਬ ਅਵੇਲੇਬਲ ਹੈ। ਹਾਂਜੀ।
ਜੀ, ਤਾਂ ਤੁਸੀਂ ਸੁਣਿਆ ਜਿਹੜਾ ਕਿ ਡਬਲ ਐਕਸਲ ਸਾਈਜ਼ ਤੱਕ ਦੇ ਜਿਹੜੇ ਕਿ ਇਹਨਾਂ ਕੋਲ ਜਿਹੜੇ ਕਿ ਸੂਟਸ, ਕੁੜਤੀਜ਼ ਮਿਲ ਜਾਣਗੀਆਂ। ਤੇ ਹੁਣ ਜਿਹੜਾ ਕਿ ਆਪਾਂ ਅੱਗੇ ਪੁੱਛਦੇ ਹਾਂ ਮੈਮ। ਹਾਂਜੀ ਮੈਮ।
ਇਹ ਸਰ ਆਪਣੇ ਕੋਲੇ ਪਸ਼ਮੀਨਾ ਦੇ ਸੂਟਸ ਹੈਗੇ, ਇਹਨਾਂ ਤੇ ਅਸੀਂ ਖੁਦ ਮਸ਼ੀਨ ਐਮਬ੍ਰੋਇਡਰੀ ਕਰਦੇ ਹਾਂ। ਬਹੁਤ ਸਾਰੇ ਮਤਲਬ ਕਲਾਇੰਟਸ ਹੁੰਦੇ ਆ ਜਿਹੜੇ ਆਪਣੇ ਸਟਿਚ ਕਰਵਾਉਂਦੇ ਆ ਸੂਟ, ਤੇ ਉਹਨਾਂ ਲਈ ਫਿਰ ਅਸੀਂ ਉਹਨਾਂ ਦੀ ਪਸੰਦ ਦੀਆਂ ਐਮਬ੍ਰੋਇਡਰੀਜ਼ ਵੀ ਕਰਦੇ ਹਾਂ ਮਤਲਬ, ਤੇ ਸਾਡੇ ਕੋਲੇ ਖੁਦ ਕੋਲੇ ਵੀ ਹੈਗੀਆਂ।
ਜੀ, ਤਾਂ ਤੁਹਾਨੂੰ ਦੱਸਦਾ ਜਿਹੜਾ ਕਿ ਕੋਈ ਵੀ ਜਿਹੜੀ ਕਿ ਬੁਟੀਕ ਦੀ ਦੁਨੀਆ ਦੇ ਵਿੱਚ ਜਿਹੜਾ ਕਿ ਵਿੰਟੇਜ ਰੋਜ਼ ਬਾਈ ਬਾਈ ਗੁਲਮੇਹਰ ਨੇ ਜਿਹੜਾ ਕਿ ਆਪਣਾ ਨਾਮ ਬਣਾ ਲਿਆ ਬੁਟੀਕ ਦੀ ਦੁਨੀਆ ਦੇ ਵਿੱਚ।
ਹਾਂਜੀ
ਜੇਕਰ ਹੁਣ ਤੁਸੀਂ ਕੋਈ ਵੀ ਸੂਟ ਜਿਹੜਾ ਕਿ ਸਟਿਚ ਕਰਵਾਉਣਾ ਚਾਹੁੰਦੇ ਹੋ, ਰੈਡੀਮੇਡ ਲੈਣਾ ਚਾਹੁੰਦੇ ਹੋ, ਸਾੜੀਜ਼ ਲੈਣਾ ਚਾਹੁੰਦੇ ਹੋ, ਕੁਰਤੀਜ਼ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਇੱਕੋ ਹੀ ਦਿਮਾਗ ਦੇ ਵਿੱਚ ਨਾਮ ਯਾਦ ਰੱਖਣਾ ਹੈ, ਵਿੰਟੇਜ ਰੋਜ਼ ਬਾਈ ਗੁਲਮੇਹਰ। ਹਾਂਜੀ ਮੈਮ।
ਹਾਂਜੀ ਸਰ, ਇਹ ਆਪਣੇ ਕੋਲੇ ਨਾ ਸਟਿਚਿੰਗ ਦੇ ਅਸੀਂ ਡਿਜ਼ਾਈਨ ਰੱਖੇ ਹੋਏ ਆ। ਕਈ ਵਾਰ ਲੇਡੀਜ਼ ਆਉਂਦੇ ਆ ਤੇ ਉਹ ਇੱਥੋਂ ਹੀ ਦੇਖ ਕੇ ਮਤਲਬ ਤੁਸੀਂ ਸਾਡਾ ਸੇਮ ਕਰ ਦਿਓ। ਦੇਖੋ, ਨੈਕ ਤੇ ਅਸੀਂ ਮਤਲਬ ਐਂਕਰਿੰਗ ਕੀਤੀ ਹੈ, ਪਿੰਟੈਕਸ ਪਾਏ ਹੈ। ਇਹ ਤੁਹਾਨੂੰ ਮੈਂ ਸਾਰੀ ਸਟਿਚਿੰਗ ਵੀ ਦਿਖਾਉਣੀ ਹੈ। ਦੇਖੋ, ਇਹਦੇ ਵਿੱਚ ਅਸੀਂ ਪਾਕਟਸ, ਅੱਜ ਕੱਲ੍ਹ ਬੜਾ ਹੈਗਾ ਕੋਟ ਸੈੱਟ ਚੱਲਦੇ ਆ, ਪਾਕਟਸ, ਇਹਦੇ ਉੱਪਰ ਤੁਸੀਂ ਸ਼ਾਲ ਵੀ ਲੈ ਲਓ, ਹਨਾ।
ਜੀ,
ਮਤਲਬ ਦੇਖੋ, ਬਹੁਤ ਹੀ ਵਧੀਆ ਅਸੀਂ ਇਹਨੂੰ ਦੇਖੋ ਸਟਿਚਿੰਗ ਬਹੁਤ ਸੋਹਣੇ ਢੰਗ ਨਾਲ ਕੀਤੀ। ਤੁਹਾਨੂੰ ਸਾਰੇ ਸੂਟਸ ਦੀ ਮੈਂ ਦਿਖਾਉਣੀ ਆ, ਦੇਖੋ ਸਭ ਦੀ ਤੁਹਾਨੂੰ ਅਲੱਗ-ਅਲੱਗ ਡਿਜ਼ਾਈਨਿੰਗ ਮਿਲੂਗੀ ਸਾਰੇ ਸੂਟਸ ਦੀ।
ਵਾਹ ਜੀ ਵਾਹ, ਕੀ ਬਾਤ ਹੈ।
ਹਾਂਜੀ
ਮੈਮ, ਇੱਕ ਸਭ ਦੇ ਦਿਮਾਗ ਦੇ ਵਿੱਚ ਹੁੰਦਾ ਕੋਈ ਆਨਲਾਈਨ ਕੋਈ ਡਿਜ਼ਾਈਨ ਵੇਖ ਕੇ ਆ ਜਾਂਦਾ ਹੈ।
ਹਾਂਜੀ ਬਿਲਕੁਲ, ਆਨਲਾਈਨ ਵੀ ਸਾਡੇ ਕੋਲੇ ਬਹੁਤ ਸਾਰੇ ਆਉਂਦੇ ਆ, ਉਹਨਾਂ ਨੂੰ ਕਹਿ ਦਿੰਦੇ ਮਤਲਬ ਸੇਮ, ਕਈ ਵਾਰ ਫੋਟੋ ਤੇ ਸੇਮ ਨਹੀਂ ਬਲਦਾ, ਬਟ ਸਿਮਿਲਰ ਕਰ ਦਾਂਗੇ, ਮਤਲਬ ਉਹ ਵੀ ਬਣਾ ਦਿੰਦੇ ਆ, ਸਿਮਿਲਰ ਬਣਾਉਣੇ ਬਿਲਕੁਲ ਕਲਾਇੰਟ।
ਜੀ, ਮਤਲਬ ਸਿਮਿਲਰ ਬਣਾ ਦਿੰਦੇ ਹੋ। ਵਾਹ ਜੀ ਵਾਹ, ਜਿਸ ਤਰ੍ਹਾਂ ਦੀ ਤੁਸੀਂ ਫੋਟੋ ਦਿਖਾਓਗੇ ਉਹਦੇ ਨਾਲ ਦਾ ਹੀ ਜਿਹੜਾ ਕਿ ਤੁਹਾਨੂੰ ਇਹ ਸੂਟ ਸਟਿਚ ਕਰਕੇ ਦੇਣਗੇ।
ਹਾਂ ਹਾਂਜੀ,
ਵਾਹ ਜੀ ਵਾਹ, ਕੀ ਬਾਤ ਹੈ। ਹਾਂਜੀ ਮੈਮ, ਇਹ ਕੀ ਚੀਜ਼ ਹੈ?
ਇਹ ਸਰ ਆਪਣੇ ਕੋਲੇ ਉਹੀ ਫੇਰ ਆਪਣੇ ਪਸ਼ਮੀਨਾ ਦੇ ਉੱਪਰ ਮਸ਼ੀਨ ਐਮਬ੍ਰੋਇਡਰੀ ਬਹੁਤ ਅੱਛਾ। ਦੇਖੋ, ਇਹਦੇ ਤੇ ਅਸੀਂ ਦੁਪੱਟੇ ਤੇ ਕਟ ਵਰਕ ਕੀਤਾ, ਦੁਪੱਟਾ ਡਬਲ ਟੋਨ ਦਾ ਦੁਪੱਟਾ ਹੈ। ਦੇਖੋ, ਬਹੁਤ ਹੀ ਫਾਈਨ ਮਤਲਬ ਕਲਰ ਕੰਬੀਨੇਸ਼ਨ ਨਾ। ਕੁਝ ਲੋਕ ਆਪਣੇ ਕਲਾਇੰਟਸ ਹੈ ਜਿਹੜੇ ਉਹ ਮੈਚਿੰਗ ਦੇ ਵਿੱਚ ਹੈ ਵੀ ਮੈਚਿੰਗ ਵੀ ਕੁਝ ਲੈ ਕੇ ਆਓ। ਦੇਖੋ, ਮੈਚਿੰਗ ਦੇ ਵੀ ਸੂਟਸ ਹੈਗੇ ਆਪਣੇ ਕੋਲੇ।
ਜੀ ਮੈਮ, ਇੱਕ ਸਭ ਦੇ ਦਿਮਾਗ ਦੇ ਵਿੱਚ ਇੱਕ ਗੱਲ ਜ਼ਰੂਰ ਜਾਏਗੀ ਕਿ ਇੰਨਾ ਵੱਡਾ ਬੁਟੀਕ ਬਣਾ ਲਿਆ ਤੇ ਰੇ ਪ੍ਰਾਈਸਿਸ ਵੀ ਹਾਈ ਕੀਤੇ ਹੋਣਗੇ।
ਹਾਂਜੀ। ਨਹੀਂ, ਸਾਡੇ ਅੱਠ ਸੌ ਤੋਂ ਸੂਟ ਪਸ਼ਮੀਨੇ ਦਾ ਸ਼ੁਰੂ ਹੈ, ਅੱਠ ਸੌ ਤੋਂ ਲੈ ਕੇ ਅਪ ਟੂ ਜਿੰਨੇ ਤੱਕ ਤੁਸੀਂ ਆਪਦਾ ਆਪਦੀ ਮਰਜ਼ੀ ਨਾਲ ਕਸਟਮਾਈਜ਼ ਕਰਵਾ ਸਕਦੇ।
ਜੀ, ਮਤਲਬ ਰੀਜ਼ਨੇਬਲ ਪ੍ਰਾਈਸਿਸ ਰੱਖੇ ਗਏ
ਰੀਜ਼ਨ ਬਿਲਕੁਲ, ਸਾਡੇ ਕੋਲ ਆ ਸੂਟਸ ਹੈਗੇ, ਮੈਂ ਤੁਹਾਨੂੰ ਰੇਟ ਵੀ ਦਿਖਾਉਣੀ ਹੈ।
ਜੀ।
ਹਾਂਜੀ, ਦੇਖੋ ਗਰਮ ਸੂਟ ਹੈ ਤੇ ਇਹ ਸਾਡਾ ਸਿਰਫ ਅੱਠ ਸੌ ਦਾ, ਤੁਹਾਨੂੰ ਮੈਂ ਦਿਖਾਉਣੀ ਹੈ।
ਮੈਡਮ, ਸਟਿਚਿੰਗ ਕਿਸ ਰੇਟ ਤੋਂ ਸਟਾਰਟ ਹੋ ਜਾਂਦੀ ਹੈ?
ਸਰ, ਸਿੰਪਲ ਸੂਟ ਦੀ ਸਟਿਚਿੰਗ ਪੰਜ ਸੌ ਹੈ, ਪਲਾਜ਼ੋ ਸੂਟ ਦੀ ਸੱਤ ਸੌ, ਡਬਲ ਦੀ ਪੰਦਰਾਂ ਸੌ।
ਜੀ,
ਜਿਹੜਾ ਕੁਝ ਡਿਜ਼ਾਈਨਿੰਗ ਹੈ, ਉਹਦਾ ਉਹਦਾ ਐਕਸਟਰਾ ਲੇਸਿਸ ਵਗੈਰਾ। ਆ ਦੇਖੋ ਸਰ, ਆਪਣਾ ਗਰਮ ਸੂਟ ਹੈ, ਆਪਣੀ ਅੱਠ ਸੌ ਇਹਦੀ ਪ੍ਰਾਈਸ ਹੈ ਸੂਟ ਦਾ।
ਵਾਹ ਜੀ ਵਾਹ।
ਬਹੁਤ ਹੀ ਨਾਰਮਲ ਰੇਟ ਹੈਗੇ ਆ, ਹਰ ਕੋਈ ਅਫੋਰਡੇਬਲ ਹੈ, ਹਰ ਕਿਸੇ ਲਈ ਬਹੁਤ ਹੀ ਰੀਜ਼ਨੇਬਲ ਆ। ਦੇਖੋ, ਅੱਠ ਸੌ ਸਾਡਾ ਇਹ ਗਰਮ ਸੂਟ, ਇਹ ਵੀ ਅੱਠ ਸੌ।
ਤਾਂ ਫਾਜ਼ਿਲਕਾ ਵਾਸੀਆਂ ਦੇ ਲਈ ਇੱਕ ਤੋਹਫਾ ਜਿਹੜਾ ਕਿ ਮੈਮ ਵੱਲੋਂ ਦਿੱਤਾ ਗਿਆ ਹੈ, ਸਿਰਫ ਪੰਜ ਸੌ ਰੁਪਏ ਤੋਂ ਜਿਹੜਾ ਕਿ ਸੂਟ ਜਿਹਦੀ ਸਟਿਚਿੰਗ ਹੈ, ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਦਾ ਤੁਸੀਂ ਕੰਮ ਕਰਵਾਓਗੇ ਉਸ ਤਰ੍ਹਾਂ ਜਿਹੜਾ ਕਿ ਇਹ ਸਟਿਚਿੰਗ ਵਧੀ ਜਾਏਗੀ। ਤਾਂ ਮੈਮ ਵੱਲੋਂ ਜਿਹੜਾ ਕਿ ਫਾਜ਼ਿਲਕਾ ਸ਼ਹਿਰ ਦੇ ਵਿੱਚ ਜਿਹੜਾ ਕਿ ਬੁਟੀਕ ਓਪਨ ਕੀਤਾ ਗਿਆ ਹੈ, ਆਪਾਂ ਜ਼ਰੂਰ ਵਿਜ਼ਿਟ ਕਰੀਏ। ਕਿੱਥੇ ਪਹੁੰਚਣਾ ਮੈਮ, ਕੀ ਐਡਰੈਸ ਕੀ ਆਪਣੇ ਬੁਟੀਕ ਦਾ?
ਹਾਂਜੀ, ਆਪਣਾ ਬੁਟੀਕ ਦਾ ਐਡਰੈਸ ਹੈਗਾ ਗੁਰਮੇਹਰ ਮਨੋਰੋਗ ਹਸਪੀਟਲ, ਅਬੋਹਰ ਰੋਡ, ਬਿਲਕੁਲ ਉਹਦੇ ਨਾਲ ਆਪਣਾ ਸਮਾਰਟ ਪੁਆਇੰਟ ਵੀ ਹੈ। ਬਹੁਤ ਮਤਲਬ ਸਾਰੇ ਲੋਕਾਂ ਨੂੰ ਪਤਾ ਫਾਜ਼ਿਲਕਾ ਵਾਲਿਆਂ ਨੂੰ, ਬਿਲਕੁਲ ਔਨ ਰੋਡ ਹੈ ਆਪਣਾ।
ਜੀ ਜੀ ਫਾ ਮੈਂ ਇੱਕ ਵਾਰੀ ਫੇਰ ਦੱਸਦਾ, ਫਾਜ਼ਿਲਕਾ ਅਬੋਹਰ ਰੋਡ, ਗੁਲਮੇਹਰ ਡਾਕਟਰ ਜੀ ਦਾ ਹਸਪੀਟਲ ਹੈ, ਉਸ ਦੇ ਇੱਕਦਮ ਨਾਲ ਹੀ ਮੈਮ ਵੱਲੋਂ ਜਿਹੜਾ ਕਿ ਇਹ ਬੁਟੀਕ ਓਪਨ ਕੀਤਾ ਗਿਆ ਹੈ। ਆਪਾਂ ਜੇਕਰ ਕੁਝ ਸਟਿਚ ਨਹੀਂ ਵੀ ਕਰਵਾਉਣਾ, ਪਰ ਵਿਜ਼ਿਟ ਜ਼ਰੂਰ ਕਰੀਏ, ਇੱਥੇ ਆਈਟਮਸ ਜ਼ਰੂਰ ਵੇਖੀਏ, ਕਿੰਨੀ ਵਧੀਆ ਵਧੀਆ ਆਈਟਮ। ਜੇਕਰ ਤੁਸੀਂ ਇੱਕ ਵਾਰੀ ਆ ਗਏ, ਤੁਸੀਂ ਆਪਣੇ ਸਾਰੇ ਫਰੈਂਡਸ ਨੂੰ ਵੀ ਨਾਲ ਲੈ ਕੇ ਆਓਗੇ, ਲਈ ਵੀ ਪੁੱਛਣਗੀਆਂ ਵੀ ਕਿੱਥੋਂ ਲਈ ਹੈ ਸੂਟ ਜਾਂ ਕਿੱਥੋਂ ਸਟਿਚ ਕਰਵਾਇਆ ਹੈ, ਤਾਂ ਸਾਰਿਆਂ ਨੇ ਇੱਕੋ ਹੀ ਦਿਮਾਗ ਦੇ ਵਿੱਚ ਨਾਮ ਯਾਦ ਰੱਖਣਾ ਹੈ।
ਵਿੰਟੇਜ ਰੋਜ਼ ਬਾਏ ਗੁਰਮੇਹਰ।
ਜੀ, ਜ਼ਰੂਰ ਵਿਜ਼ਿਟ ਕਰੋ। ਮੈਮ, ਇੱਕ ਵਾਰੀ ਫੇਰ ਫਾਜ਼ਿਲਕਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ, ਸਾਡੀ ਇੱਕ ਤਰੀਕ ਨੂੰ ਓਪਨਿੰਗ ਹੋਣ ਜਾ ਰਹੀ ਹੈ। ਅਸੀਂ ਫਾਜ਼ਿਲਕਾ ਵਾਸੀਆਂ ਨੂੰ ਕਹਿਣਾ ਚਾਹਾਂਗੇ, ਤੁਸੀਂ ਸਾਰੇ ਜ਼ਰੂਰ ਵਿਜ਼ਿਟ ਕਰਿਓ ਤੇ ਸਾਨੂੰ ਵੀ ਬਹੁਤ ਸਪੋਰਟ ਮਿਲਦੀ ਹੈ ਇਹਦੇ ਨਾਲ।
ਜੀ, ਤਾਂ Video ਨੂੰ ਸ਼ੇਅਰ ਕਰਕੇ ਆ ਜਾਓ ਤੇ ਅਪ ਟੂ ਵੀਹ ਪਰਸੈਂਟ the of ਵੀ ਪਾਓ, ਤੇ ਇਸੇ ਤਰ੍ਹਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਕਮੈਂਟ, ਸ਼ੇਅਰ ਕਰ ਦਿਓ।
Thank you so much.
ਤੇਰਾ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਤੁਹਾਡਾ ਆਪਣਾ channel R B live media, ਤੁਹਾਡਾ ਆਪਣਾ ਚੈਨਲ।